ਦੇਖੋ ਜਿੱਥੇ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਕੋਈ ਜਿਹੜੀ ਹੈ ਉਸ ਤਰ੍ਹਾਂ ਸਮਾਜਿਕ ਪਿਸ ਦੀ ਸਾਹ ਪੰਜਾਬ ਵੱਲੋਂ ਲਗਾਤਾਰ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਨਸ਼ੇ ਸਮਗਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਉਸ ਤਰ੍ਹਾਂ ਅੱਜ ਬਲਟੋਆ ਪੁਲਿਸ ਨੂੰ ਜਿਹੜੀ ਹੈ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਇੱਕ ਜਿਹੜਾ ਮਾਹਵੀਰ ਸਿੰਘ ਹੈ ਜਿਹੜਾ ਮਸਤਗੜ ਦਾ ਰਹਿਣ ਵਾਲਾ ਹੈ ਕਾਲੀਆਂ ਲਾਗੋ ਇਹਨੂੰ ਅਰੈਸਟ ਕੀਤਾ ਹੈ ਜਿਸ ਕੋਲੋਂ 950 ਗ੍ਰਾਮ ਜਿਹੜੀ ਆ ਆਇਸ ਡਰੱਗ ਜਿਹੜਾ ਉਹ ਰਿਕਵਰ ਹੋਇਆ ਇਸ ਤਹਿਤ ਜਿਹੜਾ ਥਾਣਾ ਬਲਟੋਆ ਵਿਖੇ ਐਫ ਆਈ ਆਰ ਨੰਬਰ 14 ਦਰਜ ਰਜਿਸਟਰ ਕਰਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ ਅੱਜ ਇਹਨੂੰ ਪੇਸ਼ ਅਦਾਲਤ ਜਿਹੜਾ ਕੀਤਾ ਜਾ ਰਿਹਾ ਹੈ ਦਾ ਰਿਮਾਂਡ ਹਾਸਲ ਕਰਕੇ ਇਹਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਆ ਉਹ ਖੁਕਾਲੇ ਜਾਣਗੇ ਜਿੱਥੇ ਅਸੀਂ ਡਰੋਨਾਂ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤੇ ਡਰੋਨ ਐਕਟੀਵਿਟੀ ਤੇ ਨਸ਼ਿਆਂ ਦੇ ਵਿੱਚ ਜਿਹੜੇ ਗ੍ਰਸਤ ਸਮਗਲਰ ਨੇ ਉਹਨਾਂ ਨੂੰ ਵੀ ਗ੍ਰਿਫਤਾਰੀ ਕਰਨ ਦੇ ਵਿੱਚ ਜਿਹੜੀ ਆ ਅਸੀਂ ਸਫਲਤਾ ਹਾਸਲ ਕੀਤੀ ਆ ਸੋ ਅੱਜ ਜਿਹੜੀ ਆ ਬਲਟੋਆ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਹਾਸਲ ਹੋਈ ਆ ਜਦੋਂ ਕਿ ਜਿਹੜੀ ਆ 900